ਅਸੀਂ ਕਹਿੰਦੇ ਕਿ ਇੱਕ ਇੱਕ ਸਿੱਖ ਸਵਾ ਲੱਖ ਦੇ ਬਰਾਬਰ ਹੈ, ਪਰ ਉਹ ਕਿਵੇਂ? ਪੁਰਾਤਨ ਜਿਹੜੇ ਸਿੰਘ ਸੀ, ਉਹ ਇੱਕ ਇੱਕ ਸਿੱਖ ਸਵਾ ਲੱਖ ਦੇ ਬਰਾਬਰ ਕਿਵੇਂ ਸੀ? ਉਹ ਇਸ ਲਈ ਕਿਉਂਕਿ ਅੰਦਰ ਸੱਚ ਸੀ, ਅੰਦਰ ਮਨ ਸਾਫ਼ ਸੀ, ਬਾਣੀ ਸੀ, ਅੰਦਰ ਨਿਤਨੇਮ ਸੀ, ਅੰਦਰ ਗੁਰੂ ਦੇ ਪ੍ਰਤੀ ਪਿਆਰ, ਗੁਰੂ ਤੇ ਭਰੋਸਾ ਸੀ, ਤਾਂ ਅੰਦਰੋਂ ਗੁਰੂ ਨੂੰ ਪਿਆਰ ਸੀ ਉਹਨਾਂ ਨੂੰ, ਤਾਂ ਉਹ ਸਵਾ ਲੱਖ ਦੇ ਨਾਲ ਮੁਕਾਬਲਾ ਕਰ ਲੈਂਦੇ ਸੀ। ਪਰ ਅੱਜ ਜੇ ਇੱਕ ਸਿੱਖ ਨੂੰ ਇੱਕ ਦੇ ਨਾਲ ਲੜਾ ਦਈਏ ਨਾ ਪਿਆਰਿਓ, ਅੱਜ ਇੱਕ ਸਿੱਖ ਇੱਕ ਨਾਲ ਵੀ ਨਹੀਂ ਲੜ ਸਕਦਾ। ਬਹੁਤ ਘੱਟ ਸਿੱਖ ਹੋਣਗੇ, ਗਿਣਤੀ ਤੇ ਗਿਣੇ ਜਾ ਸਕਦੇ ਨੇ ਉਂਗਲੀਆਂ ਤੇ, ਉਹੋ ਜਿਹੇ ਸਿੱਖ ਜਿਹੜੇ ਇੱਕ ਇੱਕ ਸਿੱਖ ਸਵਾ ਸਵਾ ਲੱਖ ਦਾ ਮੁਕਾਬਲਾ ਕਰ ਲੈਣ ਅੱਜ ਦੇ ਸਮੇਂ ਵਿੱਚ। ਕਿਉਂਕਿ ਪਿਆਰਿਓ, ਮਾਫ ਕਰਨਾ, ਨਸ਼ੇ ਨੇ ਸਾਡੀ ਕੌਮ ਨੂੰ ਡੁਬਾ ਦਿੱਤਾ ਹੈ, ਨਸ਼ੇ ਨੇ ਸਾਡੀ ਕੌਮ ਨੂੰ ਘੇਰ ਲਿਆ, ਸਿੱਖੀ ਨੂੰ ਘੇਰ ਲਿਆ। ਅੱਜ ਸਾਡੀ ਪੀੜ੍ਹੀ ਹੈ ਨਾ ਜਿਹੜੀ, ਉਹ ਨਸ਼ਿਆਂ ਵਿੱਚ ਰੁਲ ਗਈ। ਫਿਰ ਦੱਸੋ ਪਿਆਰਿਓ, ਜੇ ਸਾਨੂੰ ਪਹਿਲਾਂ ਹੀ ਨਸ਼ੇ ਨੇ ਮਾਰਤਾ, ਫਿਰ ਇੱਕ ਇੱਕ ਸਿੱਖ ਸਵਾ ਲੱਖ ਨਾਲ ਕਿਵੇਂ ਲੜੇਗਾ? ਇੱਕ ਸਿੱਖ ਇੱਕ ਨਾਲ ਵੀ ਨਹੀਂ ਲੜ ਸਕਦਾ, ਕਿਉਂਕਿ ਸਾਡੇ ਅੰਦਰ ਗੁਰੂ ਦੇ ਪ੍ਰਤੀ ਪਿਆਰ ਨਹੀਂ ਹੈ, ਗੁਰੂ ਤੇ ਭਰੋਸਾ ਨਹੀਂ ਹੈ।